ਸੇਲਕਿਆਣਾ, ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਸਥਿਤ ਔੜ ਗੜੁਪੜ ਦੇ ਬੱਸ ਸਟੈਂਡ ਤੇ ਕਰਿਆਨੇ ਦੀ ਦੁਕਾਨ ਤੋਂ ਦੋ ਅਣਪਛਾਤੇ ਨੌਜਵਾਨਾਂ ਵੱਲੋਂ 7000 ਰੁਪਏ ਨਗਦ ਅਤੇ ਮੋਬਾਈਲ ਫੋਨ ਖੋਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਘਟਨਾ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਅਮਰਜੀਤ ਸਿੰਘ ਵਾਸੀ ਗੜੁਪੜ ਥਾਣਾ ਔੜ ਨਵਾਂਸ਼ਹਿਰ ਨੇ ਦੱਸਿਆ ਕਿ ਮੇਰੀ ਗਗਨ ਪੈਲੇਸ ਦੇ ਸਾਹਮਣੇ ਕਰਿਆਨਾ ਅਤੇ ਦੁੱਧ ਦੀ ਦੁਕਾਨ ਹੈ। ਜਦੋਂ ਮੈਂ ਸਵੇਰੇ 6 ਕੋ ਆਪਣੀ ਦੁਕਾਨ ਖੋਲ ਰਿਹਾ ਸੀ ਤਾਂ ਮੇਰੇ ਪਿੱਛਿਓਂ ਦੀ ਦੋ ਨੌਜਵਾਨ ਆਏ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਤੇ ਮੈਨੂੰ ਦਾਤਰ ਦਿਖਾ ਕੇ ਜੇਬ ਵਿੱਚੋਂ ਬਟੂਆ, ਜਿਸ ਵਿੱਚ 7000 ਰੁਪਏ ਨਗਦ ਤੇ ਮੇਰੇ ਜ਼ਰੂਰੀ ਕਾਗਜ਼ਾਤ ਖੋਹ ਲਏ ਤੇ ਮੈਂ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਮੇਰੇ ਮੋਢੇ ਤੇ ਪੁੱਠਾ ਦਾਤਰ ਮਾਰਿਆ ਤੇ ਮੇਰੀ ਜੇਬ ਵਿੱਚੋਂ ਮੋਬਾਈਲ ਵੀ ਕੱਢ ਲਿਆ ਅਤੇ ਮੈਨੂੰ ਕਹਿੰਦੇ, "ਆਜਾ ਸਾਡੇ ਮਗਰ।" ਤੇ ਜਦੋਂ ਮੈਂ ਆਪਣਾ ਮੋਟਰਸਾਈਕਲ ਸਟਾਰਟ ਕਰਕੇ ਮਗਰ ਗਿਆ ਤਾਂ ਉਹ ਮੱਲਾ ਬੇਦੀਆਨ ਵੱਲ ਨੂੰ ਭੱਜ ਗਏ। ਮੈਂ ਉਹਨਾਂ ਪਿੱਛਾ ਕੀਤਾ ਤੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਤੇ ਇਸ ਘਟਨਾ ਸਬੰਧੀ ਪੁਲਿਸ ਥਾਣਾ ਔੜ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ ਹੈ। ਉਸ ਨੇ ਦੱਸਿਆ ਕਿ ਹਰ ਰੋਜ਼ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਹਨ। ਇਸ ਘਟਨਾ ਨਾਲ ਇਲਾਕੇ 'ਚ ਡਰ ਦਾ ਮਾਹੌਲ ਬਣਿਆ ਹੈ ਤੇ ਉਸ ਨੇ ਦੱਸਿਆ ਕਿ ਔੜ ਗੜੁਪੜ 'ਚ ਨਸ਼ਾ ਤਸਕਰੀ ਜ਼ੋਰਾਂ ਤੇ ਚੱਲ ਰਹੀ ਹੈ ਤੇ ਪ੍ਰਸ਼ਾਸਨ ਅਜੇ ਵੀ ਬੇਖਬਰ ਹੈ। ਬੱਗਾ ਸਲੇਕਿਆਣਾ ਦੀ ਔੜ ਤੋਂ ਰਿਪੋਰਟ।
ਹਾਂਜੀ ਅੰਕਲ ਜੀ, ਜਿਹੜੀ ਤੁਹਾਡੇ ਨਾਲ ਉਹ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ। ਆਪਣਾ ਨਾਂ ਕੀ ਹੈ?
ਅਮਰਜੀਤ ਸਿੰਘ।
ਆਪਣਾ ਪਿੰਡ ਕਿਹੜਾ ਹੈ?
ਗੁੜੱਪੜ।
ਗੁੜਪੜ ਹੈ। ਤੇ ਤੁਹਾਡੇ ਨਾਲ ਕਿੱਦਾਂ ਕਿੱਦਾਂ ਹੋਇਆ, ਦੱਸਿਓ ਮਾੜਾ ਜਿਹਾ।
ਮੇਰੀ ਦੁਕਾਨ ਹੈ ਗਗਨ ਪੈਲਸ ਦੇ ਸਾਹਮਣੇ।
ਠੀਕ ਹੈ ਜੀ।
ਤੇ ਜਿੱਦਾਂ ਦੁੱਧ ਦੀ ਡੈਰੀ ਆ, ਕਰਿਆਨਾ ਸਮਾਨ ਵੀ ਰੱਖਿਆ ਆ।
ਠੀਕ ਹੈ ਜੀ।
6 ਵਜੇ ਆ ਕੇ ਜਿੱਦਾਂ ਮੈਂ ਆਪਣਾ ਸਮਾਨ ਕੱਢ ਰਿਹਾ ਸੀ, ਕੱਢਦੇ ਸਾਰੇ ਜਦ ਮੈਂ ਪਾਣੀ ਵਾਲੀ ਬਾਲਟੀ ਚੱਕਣ ਲੱਗਾ ਤਾਂ ਮੇਰੇ ਦਾਤ ਮਾਰਿਆ ਪਿੱਛੋਂ ਆ ਕੇ, ਜਿੱਦਾਂ ਮਤਲਬ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹਨੂੰ ਪੁੱਛਿਆ ਵੀ ਦਾਤ ਕਾਹਦੇ ਲਈ ਮਾਰਿਆ? ਉਹ ਕਹਿੰਦਾ, ਸਾਲਿਆ ਬਟੂਆ ਕੱਢ ਦੇ ਮੇਰਾ। ਜੇਬ ਚੋਂ ਬਟੂਆ, ਜੇਬ ਵੀ ਮੇਰੀ ਪਾਟੀ ਓ ਆ ਤੇ ਫੋਨ ਸੀ ਮੇਰੀ ਆ ਗੀਜੇ ਦੇ ਵਿੱਚ, ਉਹ ਫੋਨ ਵੀ ਲੈ ਕੇ ਤਾਂ ਉਹ ਫੇਰ ਇੱਧਰ ਨੂੰ ਜਾਣੀ ਮਤਲਬ ਫਲੋਰ ਵਾਲੇ ਪਾਸੇ ਨੂੰ, ਫੇਰ ਮੱਲੇ ਵਾਲੇ ਸਾਈਡ ਨੂੰ ਮੁੜੇ। ਮੈਨੂੰ ਕਹਿੰਦੇ ਮਗਰ ਆ ਜਾ ਸਾਡੇ। ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ।
ਅੱਛਾ ਜੀ।
ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ।
ਠੀਕ ਹੈ।
ਉਹ ਫੇਰ ਗੜੀ ਤੋਂ ਇੱਧਰ ਨਹਿਰੇ ਪੈ ਕੇ ਐਨੂੰ ਬਖਲੌਰ ਵਾਲੀ ਸਾਈਡ ਨੂੰ ਆ ਗਏ ਜਾਣੀ।
ਠੀਕ ਹੈ ਜੀ।
ਫਿਰ ਮੈਂ ਗੜੀ ਰੁਕ ਗਿਆ ਜਾਣੀ ਮਤਲਬ ਉੱਥੇ ਮੈਨੂੰ ਪਤਾ ਨਹੀਂ ਲੱਗਾ ਵੀ ਕਿਹਨੂੰ ਮੁੜੇ। ਇੱਕ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ।
ਅੱਛਾ ਜੀ।
ਉਹ ਮੁੰਡੇ ਨੂੰ ਮੈਂ ਰੋਕਿਆ ਤਾਂ ਉਹ ਕਹਿੰਦਾ ਵੀ ਇੱਧਰ ਨੂੰ ਨਹੀਂ ਗਏ ਅੰਕਲ, ਵੀ ਉਹ ਐਸ ਪਾਸੇ ਨੂੰ ਮੁੜ ਗਏ ਆ ਜਿੱਧਰ ਗੁਰਦੁਆਰਾ ਸਾਹਿਬ ਆ ਨਹਿਰ ਦੇ ਕੰਢੇ ਤੇ।
ਠੀਕ ਹੈ ਜੀ।
ਤੇ ਆਹ ਗੱਲ ਮੇਰੇ ਨਾਲ ਵਾਪਰੀ ਸੀ।
ਤੇ ਉਹ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ।
ਕਿੱਧਰੋਂ ਆਏ ਸੀਗੇ?
ਆਏ ਤਾਂ ਹੁਣ ਪਤਾ ਨਹੀਂ ਕਿੱਧਰੋਂ, ਜਾਣੀ ਮੇਨ ਰੋਡ ਆ, ਉਹ ਮੇਨ ਰੋਡ ਤੇ ਉਹਨਾਂ ਦਾ ਮੋਟਰਸਾਈਕਲ ਇਸ ਪਾਸੇ ਨੂੰ ਮੂੰਹ ਸੀਗਾ ਉਹਦਾ।
ਅੱਛਾ ਜੀ।
ਭਈ ਹੋ ਸਕਦੀ ਲੋਕੇਸ਼ਨ ਜੇ ਪਿੱਛੇ ਕੈਮਰਿਆਂ 'ਚ ਕੋਈ ਦੇਖੇ ਤੇ ਪਤਾ ਲੱਗੇ ਤਾਂ ਉਹ ਔੜ ਵਾਲੀ ਸਾਈਡ ਤੋਂ ਆਏ ਆ।
ਠੀਕ ਹੈ ਜੀ।
ਤੇ
ਤੇ ਉਹ ਜਿਹੜਾ ਤੁਹਾਡਾ ਪਰਸ ਕੱਢ ਕੇ ਲਏ, ਉਹ ਕੀ ਕੀ ਸੀਗਾ?
ਉਹਦੇ 7000 ਰੁਪਈਆ ਸੀ, ਮੇਰੀਆਂ ਆਇਡੈਂਟੀਆਂ ਆ ਸਾਰੇ ਉਹਦੇ ਵਿੱਚ, I card ਆ, ਲਾਇਸੈਂਸ ਆ।
ਠੀਕ ਹੈ ਜੀ।
ਹੋਰ ਵੀ ਕਾਗਜ਼ ਪੱਤਰ ਹੈਗੇ ਆ, ਬਿੱਲ ਬੁੱਲ ਵਗੈਰਾ ਹੈਗੇ ਆ ਤੇ ਫੋਨ ਆ ਮੇਰੇ ਕੋਲ।
ਉਹਨਾਂ ਦੀ ਕੋਈ ਏਜ ਪਤਾ ਨਾ ਕਿੰਨੀ ਕੁ ਉਮਰ ਦੇ ਸੀਗੇ?
ਏਜ ਉਹਨਾਂ ਦੀ 30 ਕੁ ਦੇ ਲਗਭਗ ਹੈਗੀ। ਜਿਹੜਾ ਬੰਦਾ ਇੱਕੋ ਹੀ ਦੇਖਿਆ ਮੈਂ।
ਅੱਛਾ ਜੀ।
ਉਹ ਲੰਮਾ ਹੈ, ਜਾਣੀ ਮਤਲਬ 5 ਫੁੱਟ ਕੋ 7 ਇੰਚ ਕੱਦ ਹੈਗਾ ਉਸ ਬੰਦੇ ਦਾ।
ਠੀਕ ਹੈ ਜੀ।
ਲੰਮਾ ਆ ਤੇ ਉਹਦੀ ਪਛਾਣ ਮੈਂ ਕਰ ਮੋਟਰਸਾਈਕਲ ਦਾ ਨੰਬਰ ਹੈ ਹੀ ਨਹੀਂ ਸੀ।
ਮੋਟਰਸਾਈਕਲ ਦੀ ਕੋਈ ਪਹਿਚਾਣ? ਕਿਹੜਾ ਮੋਟਰਸਾਈਕਲ ਪਤਾ
ਇਦਾਂ ਨਹੀਂ, ਮੈਂ ਉਹ ਨਹੀਂ ਦੇਖਿਆ ਹੈ ਕਿਉਂਕਿ ਮੈਂ ਤਾਂ ਉਹਨਾਂ ਦੇ ਮਗਰ ਹੀ ਲੱਗਾ।
ਅੱਛਾ, ਤੁਹਾਨੂੰ ਦੋ ਜਣੇ ਸੀ?
ਹਾਂ, ਦੋ ਜਾਣੇ ਸੀ।
ਪਿੱਛੋਂ ਆਏ ਫਿਰ?
ਹਾਂ, ਮੈਂ ਰੌਲਾ ਪਾਉਂਦਾ ਆਇਆ ਉਹਨਾਂ ਦੇ ਮਗਰ, ਮੂਹਰੇ ਬੁੜੀਆਂ ਆਉਂਦੀਆਂ ਸੀ, ਬੰਦੇ ਜਿੱਦਾਂ ਸੈਰ ਕਰਦੇ ਸੀ ਸਵੇਰ ਨੂੰ।
ਅੱਛਾ ਜੀ।
ਇਹੀ ਮੱਲੇ ਵਾਲੀ ਸੜਕ ਨੂੰ ਹੀ।
ਠੀਕ ਹੈ।
ਤੇ ਇੱਧਰ ਫਿਰ ਗੜੀ ਵਾਲੀ ਨਹਿਰ ਦੇ ਨਾਲ ਪੈ ਕੇ ਉਹ ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ, ਤੇ ਗੜੀ ਤੋਂ ਅੱਗੇ ਮੱਲੇ ਵਾਲੀ ਸਾਈਡ ਤੋਂ ਜਿੱਦਾਂ ਮੰਨ ਲਓ ਔਰੇ ਲੋਏ ਵੱਲੋਂ ਗੱਡੀ ਆਉਂਦੀ ਸੀ ਝਿੰਗੜਾ ਵੱਲੋਂ।
ਅੱਛਾ ਜੀ।
ਉਹ ਮੁੰਡਾ ਜਿੰਮ ਜਾਂਦਾ ਜਿੱਦਾਂ ਔੜੇ।
ਅੱਛਾ ਜੀ।
ਉਹਨੇ ਮੈਨੂੰ ਦੱਸਿਆ ਵੀ ਇੱਧਰ ਨੂੰ ਨਹੀਂ ਮੁੜੇ, ਵੀ ਨਹਿਰ ਦੇ ਨਾਲ ਮੁੜ ਗਏ ਆ ਉਹ।
ਠੀਕ ਹੈ ਜੀ।
ਤੇ ਉਹਨਾਂ ਨੇ ਫੋਨ ਵੀ ਲਾਇਆ ਸੀ।
ਅੱਛਾ।
ਮੇਰਾ ਫੋਨ ਉਸ ਵੇਲੇ ਔਨ ਸੀਗਾ।
ਅੱਛਾ ਜੀ।
ਉਹਨਾਂ ਦਾ ਮਤਲਬ ਉਸ ਨੰਬਰ ਤੇ ਮੇਰੇ ਤੇ ਜਾਣੀ ਫੋਨ ਵੀ ਲਾਇਆ।
ਅੱਛਾ ਜੀ।
ਤੇ ਫੇਰ ਜਾ ਕੇ ਮੈਂ ਥਾਣੇ ਰਿਪੋਰਟ ਲਿਖਾ ਕੇ ਆਇਆ।
ਤੇ ਹਰ ਰੋਲ ਖਾਤੀ ਆ?
ਹਾਂਜੀ, ਰਿਪੋਰਟ ਲਿਖਾ।
ਇਹ ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਵੀ ਕੋਈ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਚਲੋ, ਧੰਨਵਾਦ।